ਪੰਜਾਬ ਦੇ ਮੁੱਖ ਮੰਤਰੀ ਸਾਬ ਭਗਵੰਤ ਸਿੰਘ ਮਾਨ ਉਹਨੇ ਆਪ ਢੀਂਤਾ ਸਾਹਿਬ ਪਰਵਿੰਦਰ ਜੀ ਨੂੰ ਟੈਲੀਫੋਨ ਕਰਕੇ ਹਾਜ਼ਰੀ ਲੋਆਈ ਪਰ ਉਹਨਾਂ ਦੇ ਵਿਦੇਸ਼ ਜ਼ਾਗਰ ਮੇਰ ਸਿੰਘ ਜੀ ਖੁੱਟੀਆਂ ਸਾਹਿਬ ਇਤੋਂ ਦੇ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਹੋਰ ਬਹੁਤ ਸਾਰੇ ਜਿਲਤੇ ਚ ਉਹਨਾਂ ਦੇ ਟੀਮ ਆਈ ਹੋਈ ਆ ਪਰ ਮੈਂ ਆਪ ਪਾਰਟੀ ਦੇ ਪ੍ਰਧਾਨ ਵੀ ਨੇ ਵਜ਼ੀਰ ਵੀ ਨੇ ਪੰਜਾਬ ਸਰਕਾਰ ਚ ਅਮਨ ਅਰੋੜਾ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਔਰ ਪ੍ਰੋਟੋਕਾਲ ਅਨੁਸਾਰ ਸਾਡੇ ਮਾਨਯੋਗ ਸਪੀਕਰ ਸਾਹ ਕੁਲਤਾਰ ਸਿੰਘ ਜੀ ਸੰਧਵਾ ਸਾਹਿਬ ਉਹਨਾਂ ਨੂੰ ਮੈਂ ਚਾਹੁੰਦਾ ਸੀ ਪਰ ਕਿਉਂਕਿ ਸਮਾਂ ਬਹੁਤ ਸੀਮਤ ਆ ਥੋੜੇ ਦੇ ਲੇਟ ਹੋ ਗਏ ਸੀ ਜੋ ਸਾਰਿਆਂ ਵੱਲੋਂ ਇਹਨਾਂ ਨੇ ਫੈਸਲਾ ਕੀਤਾ ਕਿ ਅਮਨ ਅਰੋੜਾ ਜੀ ਹਾਜ਼ਰੀ ਲਵਣਗੇ ਬਹੁਤ ਹੀ ਪਾਵਨ ਔਰ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮਿੱਠੀ ਨਿੱਗੀ ਔਰ ਮੁਕੱਦਸ ਗੋਦਵ ਦੇ ਵਿੱਚ ਜੁੜੇ ਬੈਠੀ ਸਾਧ ਸੰਗਤ ਫਤਿਹ ਕਰੋ ਪ੍ਰੋਪਰਨ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀਓ ਹਾਜ਼ਰੀਨ ਅੱਜ ਬਹੁਤ ਹੀ ਦੁੱਖ ਦੀ ਘੜੀ ਹੈ ਜਦ ਆਪਾਂ ਸਾਰੇ ਆਪਣੇ ਪਿਤਾ ਸਮਾਨ ਸਰਦਾਰ ਸੁਖਦੇਵ ਸਿੰਘ ਜੀ ਢੀਂਸਾ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਇਆ ਅਟਲ ਸੱਚਾਈ ਹੈ ਕਿ ਜੋ ਇਸ ਦੁਨੀਆ ਤੇ ਹੈ ਉਹ ਉਸਨੇ ਇੱਕ ਨ ਇੱਕ ਦਿਨ ਚਲੇ ਜਾਣਾ ਹੈ ਔਰ ਆਉਣ ਤੋਂ ਜਾਣ ਤੱਕ ਦਾ ਸਮਾਂ ਹਰ ਵਿਅਕਤੀ ਨੇ ਆਪਣਾ ਰੋਲ ਅਦਾ ਕਰਕੇ ਜਾਣਾ ਹੈ ਔਰ ਮੈਂ ਸਮਝਦਾ ਕਿ ਇਹ ਰੋਲ 300 ਸਾਲ ਦੀ ਜ਼ਿੰਦਗੀ ਦੇ ਸਮੇਂ ਦੌਰਾਨ ਉਹਨਾਂ ਦੇ 60 ਸਾਲ ਦੇ ਰਾਜਨੀਤਿਕ ਸਫ਼ਰ ਦੇ ਵਿੱਚ ਜੋ ਕਮਾਇਆ ਉਹਨਾਂ ਨੇ ਉਹ ਅੱਜ ਦੇ ਇਸ ਠਾਠਾ ਮਾਰ ਦੇ ਘੱਟ ਤੋਂ ਜਦ ਸਾਰੇ ਪੰਜਾਬ ਦੇ ਮੂਲਕ ਦੇ ਵਿੱਚ ਉਹ ਵੀ ਸ਼ਕਸ਼ੀਤਾ ਉਹਨਾਂ ਨੂੰ ਨਮਨ ਕਰਨ ਦੇ ਲਈ ਪਹੁੰਚਿਆ ਨੇ ਉਹਨਾਂ ਦੀ ਖੱਟੀ ਕਮਾਈ ਦਾ ਅੰਦਾਜ਼ਾ ਜਿਹੜਾ ਉਹ ਲੱਗ ਜਾਂਦਾ ਹੈ ਪਿੰਡ ਦੀ ਸਰਪੰਚੀ ਤੋਂ ਸ਼ੁਰੂ ਕਰਕੇ ਦੇਸ਼ ਦੇ ਕੈਬਨਿਟ ਵਜ਼ੀਰ ਤੱਕ ਪਹੁੰਚਣਾ ਇਹ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ ਮੈਂ 300 ਸਾਬ ਦੇ ਜੀਵਨ ਨੂੰ ਬੜੇ ਨੇੜਿਓਂ ਹੋ ਕੇ ਦੇਖਿਆ ਹੈ ਇਹ ਉਹਨਾਂ ਦੇ ਹਿੱਸੇ ਹੁੰਦੇ ਜਿਹੜੇ ਕਿ ਲੋਕਾਂ ਨੂੰ ਪੰਥ ਨੂੰ ਪੰਜਾਬ ਨੂੰ ਪੰਜਾਬੀਆਂ ਨੂੰ ਸਮਰਪਿਤ ਹੁੰਦੇ ਨੇ ਭਾਵੇਂ ਸਿਆਸੀ ਤੌਰ ਤੇ ਮੇਰੇ ਪਿਤਾ ਸਰਗੀ ਬਹੁ ਭਗਵਾਨਦਾ ਸੀ ਅਰੋੜਾ ਦੇ ਨਾਲ ਸਿਆਸੀ ਤੌਰ ਤੇ ਵੱਖਰੇਵੇਂ ਰਹੇ ਪਰ ਜਦੋਂ ਚੋਣਾਂ ਹੋ ਜਾਂਦੀਆਂ ਉਸ ਤੋਂ ਬਾਅਦ ਦੋਨੇ ਵੱਡੇ ਭਰਾ ਛੋਟੇ ਭਰਾ ਵਾਂਗੂ ਲੋਕਾਂ ਦੀ ਔਰ ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜਾਂਦੇ ਸੀ ਸਰਪੰਚੀ ਤੋਂ ਸ਼ੁਰੂ ਕਰਕੇ ਦੇਸ਼ ਦੇ ਕੈਬਨਿਟ ਵਜ਼ੀਰ ਤੱਕ ਪਹੁੰਚਣਾ ਇਹ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ ਇਹ ਉਹਨਾਂ ਲੋਕਾਂ ਉਹਨਾਂ ਸ਼ਕਤੀਆਂ ਉਹਨਾਂ ਸੰਸਥਾਵਾਂ ਦੇ ਹਿੱਸੇ ਆਉਂਦਾ ਕਿਉਂਕਿ ਮੈਂ ਕੀਨਸਨ ਸਾਹਿਬ ਦੇ ਜੀਵਨ ਨੂੰ ਬੜੇ ਨੇੜਿਓਂ ਹੋ ਕੇ ਦੇਖਿਆ ਹੈ ਇਹ ਉਹਨਾਂ ਦੇ ਹਿੱਸੇ ਹੁੰਦੇ ਜਿਹੜੇ ਕਿ ਲੋਕਾਂ ਨੂੰ ਪੰਥ ਨੂੰ ਪੰਜਾਬ ਨੂੰ ਪੰਜਾਬੀਅਤ ਨੂੰ ਸਮਰਪਿਤ ਹੁੰਦੇ ਨੇ ਭਾਵੇਂ ਸਿਆਸੀ ਤੌਰ ਤੇ ਮੇਰੇ ਪਿਤਾ ਸਰਗੀ ਬਹੁ ਭਗਵਾਨਦਾ ਸਿੰਘ अरोड़ा ਦੇ ਨਾਲ ਸਿਆਸੀ ਤੌਰ ਤੇ ਵੱਖਰੇਵੇਂ ਰਹੇ ਪਰ ਜਦੋਂ ਚੋਣਾਂ ਹੋ ਜਾਂਦੀਆਂ ਉਸ ਤੋਂ ਬਾਅਦ ਦੋਨੇ ਵੱਡੇ ਭਰਾ ਛੋਟੇ ਭਰਾ ਵਾਂਗੂ ਲੋਕਾਂ ਦੀ ਔਰ ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜਾਂਦੇ ਸੀਗੇ ਸੋ ਮੈਂ ਸਮਝਦਾ ਕਿ ਇਹੋ ਜਿਹੇ ਸ਼ਖਸੀਤਾਂ ਤੋਂ ਅੱਜ ਦੀ ਰਾਜਨੀਤਿਕ ਔਰ ਸਿਆਸੀ ਪੀੜ੍ਹੀ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ ਜਿਨ੍ਹਾਂ ਦਾ ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਨੇ ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਮੈਂ ਜ਼ਿਆਦਾ ਸਮਾਂ ਨਾਲ ਤੇ ਕਿਉਂਕਿ ਜੇ ਉਹਨਾਂ ਦੇ ਜੀਵਨ ਬਾਰੇ ਬੋਲਣ ਲੱਗਾਂਗੇ ਤੇ ਸਮਾਂ ਔਰ ਸ਼ਬਦ ਮੁੱਕ ਸਕਦੇ ਨੇ ਪਰ ਉਹਨਾਂ ਦੇ ਉਹਨਾਂ ਦੀ ਜੋ ਪੈੜਾਂ ਜੋ ਪਿਰਤਾਂ ਪਾ ਕੇ ਗਏ ਨੇ ਆਪਣੇ ਸਿਆਸੀ ਕੈਰੀਅਰ ਦੇ ਦੌਰਾਨ ਉਹ ਉਹਨਾਂ ਦਾ ਵਰਣਨ ਹੈ ਜਿਹੜਾ ਉਹ ਨਹੀਂ ਹੋ ਸਕਦਾ ਇਹਨੇ ਇਹਨਾਂ ਸ਼ਬਦਾਂ ਦੇ ਵਿੱਚ ਸੋ ਅੱਜ ਇਸ ਮੌਕੇ ਦੇ ਉੱਪਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਦੇਣ ਦੇ ਲਈ ਔਰਟੀਨਸਾ ਸਾਹਿਬ ਨੂੰ ਨਮਨ ਕਰਨ ਦੇ ਲਈ ਸਾਡੇ ਨੈਸ਼ਨਲ ਪ੍ਰੀਮੀਅਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਣ ਜੀ ਉਹਨਾਂ ਨੇ ਵੀ ਜੀ ਅੱਛੇ ਤਰ੍ਹਾਂ ਤੇ ਪਹੁੰਚਣਾ ਸੀ ਪਰ ਕੁਝ ਜ਼ਰੂਰੀ ਜ਼ਿੰਮੇਵਾਰੀ ਕਰਕੇ ਉਹ ਨਹੀਂ ਆ ਸਕੇ ਸਾਡੇ ਪਾਰਟੀ ਦੇ ਸੀਨੀਅਰ ਆਗੂ ਸਾਡੇ ਸਪੀਕਰ ਪੰਜਾਬ ਵਿਧਾਨ ਸਭਾ ਸਕਤਾ ਸਿੰਘ ਜੀ ਸੰਧਰਾ ਸਾਹਿਬ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮੈਂਬਰ ਪਾਰਲੀਮੈਂਟ ਮੀਥੇਰ ਜੀ ਔਰ ਬਹੁਤ ਸਾਰੇ ਸਾਥੀ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਸੋ ਜ਼ਿਆਦਾ ਸਮਾਂ ਨਾਲ ਇਹ ਤਾਂ ਇੱਕ ਵਾਰ ਫਿਰ ਤੋਂ ਸਾਰੀ ਸੰਗਤ ਦਾ ਧੰਨਵਾਦ ਔਰ ਆਓ ਸਾਰੇ ਨਾਲ ਮਿਲ ਕੇ ਅਰਦਾਸ ਅਰਜ਼ੋਈ ਕਰੀਏ ਕਿ ਸੱਚੇ ਪਾਸ਼ਾ ਟੀਨਸਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਪਰਿਵਾਰ ਨੂੰ ਸਾਰੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਾਲ ਬਖਸ਼ਿਓ ਔਰ ਉਹਨਾਂ ਦੇ ਪਾਈਆਂ ਹੋਈਆਂ ਪਿਰਤਾਂ ਦੇ ਉੱਪਰ ਸਾਰੇ ਚੱਲ ਸਕੀਏ ਉਹ ਬਾਲ ਜਿਹੜਾ ਉਹ ਬਖਸ਼ਿਸ਼ ਹੋਈ ਨੇ ਇਨੀਆਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਕੀ ਫਤਿਹ